ਬੈਠੇ ਹੈ, ਮੰਨਿਆ ਜਾਂਦਾ, ਪੂਜਾ ਹੁੰਦੀ ਹੈ ਤੇ ਹਰ ਦੁਨੀਆ ਦੇ ਕੋਨੇ ਵਿੱਚ ਇਹਨਾਂ ਦਾ ਗੁਰਦੁਆਰਾ ਹੈ। ਔਰ ਹਰ ਗੁਰੂ ਦਾ ਸਿੱਖ ਇਹ ਕਹਿੰਦਾ ਕਿ ਝੂਮਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸਪੀਕਰ ਸਾਹਿਬ, ਅੱਜ ਦਾ ਦਿਨ ਇਤਿਹਾਸਕ ਵੀ ਹੈ, ਅੱਜ ਦਾ ਦਿਨ ਮੰਦਭਾਗਾ ਵੀ ਹੈ। ਮੰਦਭਾਗਾ ਇਸ ਕਰਕੇ ਹੈ ਕਿ ਸਾਨੂੰ ਆਪਣੇ ਬਾਪ, ਆਪਣੇ ਗੁਰੂ ਦੀ ਬੇਅਦਬੀ ਤੇ ਅੱਜ ਇੱਥੇ ਚਰਚਾ ਕਰਨੀ ਪੈ ਰਹੀ ਹੈ, ਜਿਹੜੀ ਕਿ ਕਦੇ ਹੋਣੀ ਨਹੀਂ ਸੀ ਚਾਹੀਦੀ। ਇਤਿਹਾਸਕ ਇਸ ਕਰਕੇ ਹੈ ਕਿ ਅੱਜ ਅਸੀਂ ਆਪਣੇ ਬਾਪ ਦੀ ਬੇਅਦਬੀ ਦਾ ਬਦਲਾ ਲੈਣ ਦਾ ਰਾਹ ਪੱਧਰਾ ਕਰਨ ਲਈ ਮੁੱਖ ਮੰਤਰੀ ਜੀ ਨੂੰ ਬੇਨਤੀ ਕਰ ਰਹੇ ਹਾਂ। ਮੈਂ ਉਹ ਦਿਨ ਦੇਖੇ ਹੈ, ਤੁਸੀਂ ਸਾਰਿਆਂ ਨੇ ਦੇਖਿਆ, ਜਦੋਂ ਇਹਨਾਂ ਲੋਕਾਂ ਦਾ ਜਿਹੜੇ ਉੱਠ ਕੇ ਚਲੇ ਗਏ, ਪੰਜਾਬ ਦੇ ਵਿੱਚ ਵੜਨਾ ਬੰਦ ਕਰਤਾ ਸੀ। ਪੰਜਾਬ ਦੇ ਹਿਰਦੇ ਬਲੂੰਦਰੇ ਗਏ, ਅੱਜ ਵੀ ਬਲੂੰਦਰੇ ਪਏ ਹੈ। ਉਦੋਂ ਚੋਣਾਂ ਦੇ ਵਿੱਚ ਮੈਂ ਸੀਐਲਪੀ ਦਾ ਲੀਡਰ ਸੀ, ਮੈਂ ਕੈਪਟਨ ਸਾਹਿਬ ਦੇ ਬਰਾਬਰ ਖੜਾ ਸੀ। ਜਦ ਇਹਨਾਂ ਨੇ ਅਨਾਉਂਸ ਕਰਿਆ ਸੀ ਕਿ ਮੈਂ ਇਸ ਬੇਅਦਬੀ ਦਾ ਬਦਲਾ ਲੈ ਕੇ ਰਹਾਂਗਾ ਔਰ ਇਹ ਕੱਢਾਂਗਾ, ਜਿਹੜੇ ਘਰ 'ਚ ਪੈੜ ਜਾਂਦੀ ਹੈ ਮੈਂ ਉਹ ਘਰ ਦੇ ਬੰਦੇ ਬਾਹਰ ਕੱਢ ਕੇ ਤੁਹਾਡੇ ਕਟਹਿਰੇ ਵਿੱਚ ਖੜੇ ਕਰਾਂਗਾ। ਸਭ ਤੋਂ ਪਹਿਲਾਂ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਦਾ ਅੱਜ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਇਹਨਾਂ ਨੇ ਉਸ ਵਾਅਦੇ ਨੂੰ ਪੂਰਾ ਕਰਨ ਵਾਸਤੇ ਇੱਕ ਰਾਹ ਪੱਧਰਾ ਕਰ ਲਿਆ, ਰਸਤਾ, ਤੇ ਉਸ ਕਟਾਰ ਤੇ ਲਿਆ ਕੇ ਖੜਾ ਕਰ ਲਿਆ ਜਿੱਥੇ ਲੋਕਾਂ ਨੂੰ ਅੱਜ ਉਹਨਾਂ ਦੇ ਗੁਰੂ ਦਾ, ਉਹਨਾਂ ਦੇ ਬਾਪ ਦੀ ਬੇਅਦਬੀ ਦਾ ਮੌ ਦੀ ਸਜ਼ਾ ਦੇਣ ਦਾ ਮੌਕਾ ਮਿਲੇਗਾ। ਮੈਂ ਧੰਨਵਾਦ ਕਰਦਾ ਕੈਪਟਨ ਅਮਰਿੰਦਰ ਸਿੰਘ ਜੀ ਦਾ। ਮਾਨਯੋਗ ਸਪੀਕਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਦੋਂ ਤੋਂ ਬਾਦਲ ਪਰਿਵਾਰ ਦੇ ਹੱਥ ਵਿੱਚ ਆਇਆ, ਇਹਦੇ 'ਚ ਨਿਘਾਰ ਹੀ ਆਉਂਦਾ ਗਿਆ, ਦਿਨ ਪਰ ਦਿਨ ਨਿਘਾਰ ਆਇਆ। ਕਹਿੰਦੇ ਅੰਬਰ ਬੇਲ ਨਹੀਂ ਸੁੱਟੀ ਦੀ, ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੁੱਟੇ। ਇਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਗਾਇਆ ਇਹ ਪਰਿਵਾਰ। ਉਹ ਗੱਲਾਂ ਭੁੱਲ ਜਾਣਗੀਆਂ, ਬਾਅਦ ਚ ਕਰ ਲਾਂਗੇ, ਲੇਕਿਨ ਇਹਨਾਂ ਨੇ ਜਿਹੜੀ ਬੇਅਦਬੀ ਕਰਾਈ ਹੈ ਮਹਾਭਾਰਤ ਦੇ ਵਿੱਚ, ਜਿਸ ਦਿਨ ਧ੍ਰਿਤਰਾਸ਼ਟਰ ਦੇ ਘਰ ਦੁਰਯੋਧਨ ਜੰਮਿਆ, ਉਸ ਦਿਨ ਉਹਨੂੰ ਪੰਡਤਾਂ ਨੇ, ਪੱਤਰੀ ਪੜ੍ਹਨ ਵਾਲਿਆਂ ਨੇ ਕਿਹਾ ਸੀ ਅੱਜ ਹੀ ਮਾਰ ਦੇ ਉਹਨੂੰ, ਕਿਉਂਕਿ ਇਹ ਨਹੀਂ ਤਾਂ ਤੇਰੀ ਕੌਮ ਨੂੰ ਔਰ ਤੇਰੇ ਨਾਮ ਨੂੰ ਬਦਨਾਮੀ ਦੇਗਾ। ਜੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਜੰਮਦੇ ਨੂੰ ਮਾਰ ਦਿੰਦਾ ਤਾਂ ਅੱਜ ਇਹ ਦਿਨ ਨਹੀਂ ਸੀ ਦੇਖਣਾ ਪੈਣਾ ਉਹਨੂੰ।
ਅੱਜ ਇਹ ਨਹੀਂ ਸੀ ਹੋਣਾ ਕਿ ਬੇਅਦਬੀ ਦੇ ਨਾਮ ਤੇ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਹੋਵੇ, ਨਸ਼ਿਆਂ ਦੇ ਨਾਮ ਤੇ ਮੂੰਹ ਕਾਲਾ ਕਰਾ ਕੇ ਜਾਵੇ। ਆਖਰ ਤਾਂ ਚਲੇ ਜਾਣਾ ਹੈ, ਉਮਰ ਸਾਰਿਆਂ ਨੂੰ ਲੈ ਜਾਂਦੀ ਹੈ, ਲੇਕਿਨ ਇਹ ਬਦਨਾਮੀ ਦਾ ਦਾਗ ਉਸਦੇ ਮੁੰਡੇ ਸੁਖਬੀਰ ਬਾਦਲ ਨੇ ਦਿੱਤਾ ਉਹਨੂੰ। ਜੇ ਉਹ ਪੁੱਤਰ ਮੋਹ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਬਦਫੈਲੀਆਂ ਨਾ ਫੈਲਣ ਦਿੰਦਾ, ਜੇ ਸੁਖਬੀਰ ਬਾਦਲ ਨੂੰ ਫੜ ਕੇ ਰੋਕਦਾ ਕਿ ਹਿੱਕ ਤੇ ਗੋਲੀ ਪੈਰ ਧਰ ਕੇ ਗੋਲੀਆਂ ਚਲਾਉਣੀਆਂ ਬੰਦ ਕਰੋ, ਧੀਆਂ ਦੀ ਨਾ ਰੋਲੋ, ਤੁਸੀਂ ਨਾ ਕਰੋ ਬਦਫੈਲੀਆਂ, ਨਸ਼ੇ ਨਾ ਫੈਲਾਓ, ਤੁਸੀਂ ਸੱਚੇ ਸੌਦੇ ਵਾਲੇ ਨਾਲ ਮਿਲ ਕੇ ਗੁਰੂ ਦੀ ਬੇਅਦਬੀ ਨਾ ਕਰੋ, ਉਸ ਟਾਈਮ ਰੋਕਦਾ। ਉਸ ਟਾਈਮ ਤਾਂ ਪੱਚੀ ਸਾਲ ਦਾ ਨਸ਼ਾ ਚੜਿਆ ਹੋਇਆ ਸੀ ਕਿ ਜੀ ਪੱਚੀ ਸਾਲ ਰਾਜ ਕਰਾਂਗੇ। ਹਰ ਇੱਥੇ ਅਸੀਂ ਉੱਧਰ ਬੈਠੇ ਹੁੰਦੇ ਸੀ, ਉਂਝੋਂ ਦਬਕੇ ਮਾਰੀ ਜਾਣੇ, ਹੁਰ ਉਹ ਪਿੱਛੇ ਤੇ ਉਹ ਬੋਲੀ ਜਾਇਆ ਕਰੇ। ਅੱਜ ਕਿੱਥੇ ਗਏ ਉਹ ਬਲਟੋਹੇ ਉਰੀ, ਲੋਕਾਂ ਨੇ ਘਰ ਬਿਠਾਤੇ ਸਾਰੇ, ਪਿੱਛੇ ਤਾਂ ਐਵੇਂ ਹੁਰ ਹੁਰ ਕਰੀ ਜਾਵੇ, ਉਧਰ ਮੈਨੂੰ ਬੋਲੀ ਜਾਇਆ ਕਰੇ। ਆ ਮੈਨੂੰ ਹੁਣੇ ਕਹਿ ਰਹੇ ਸੀ ਇਹ ਤਾਂ ਇਹ ਸਿੱਖ ਕੌਮ ਦੇ ਕਾਬਲ ਹੀ ਨਹੀਂ ਬੰਦੇ। ਸਿੱਖ ਕੌਮ ਇੰਨੀ ਤਕੜੀ ਕੌਮ ਹੈ, ਉਹਦੇ ਵਿੱਚ ਇਹ ਕਿੱਥੇ ਦੇ ਮਸੰਦ ਆ ਗਏ, ਮੈਨੂੰ ਇਹ ਨਹੀਂ ਸਮਝ ਆ ਰਹੀ। ਸਪੀਕਰ ਸਾਹਿਬ, ਆ ਪਿਛਲੀ ਵਿਧਾਨ ਸਭਾ ਦੇ ਵਿੱਚ ਮੈਂ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੀ ਕਿਰਪਾਨ ਦਿਖਾ ਦਿਓ ਜੇ ਸਿੱਖ ਹੋ, ਜੇ ਤੁਸੀਂ ਅੰਮ੍ਰਿਤ ਛਕਿਆ। ਸਾਰੇ ਅੱਜ ਤੱਕ ਜਿੰਨੇ ਪ੍ਰਧਾਨ ਹੋਏ ਅਕਾਲੀ ਦਲ ਦੇ, ਸਭ ਨੇ ਅੰਮ੍ਰਿਤ ਛਕਿਆ। ਬਾਦਲ ਸਾਹਿਬ ਨੇ ਵੀ ਛਕਿਆ ਸੀ, ਬਾਅਦ ਚ ਤੋੜਤਾ, ਕੋਈ ਗੱਲ ਨਹੀਂ, ਉਹਨਾਂ ਨੇ ਵੀ ਤੋੜਤਾ, ਹੁਣ ਕੀ ਕਰੀਏ। ਉਸ ਤੋਂ ਬਾਅਦ ਇਹਨੇ ਛਕਿਆ, ਇਹਨੇ ਤੋੜਤਾ। ਮੈਂ ਕਿਹਾ ਆਪਣੀ ਕਿਰਪਾਨ ਦਿਖਾਓ, ਨਹੀਂ ਦਿਖਾ ਸਕਿਆ। ਹੁਣ ਪਰਸੋਂ ਮੈਨੂੰ ਇੱਕ ਬੜਾ ਕੌਨਫੀਡੈਂਸ਼ੀਅਲ ਸੁਨੇਹਾ ਆਇਆ, ਕਹਿੰਦੇ ਚੰਨੀ ਇਸ ਵਾਰ ਨਾ ਗੱਲ ਕਰ ਲਈ ਕਿਤੇ, ਉਹਦੀ ਕਿਰਪਾਨ ਖਰੀਦ ਲਈ ਕੱਲ, ਵੀ ਜਦ ਤੈਂ ਐਤਕੀ ਕਹਿਣਾ ਨਾ ਕਿਰਪਾਨ ਦਿਖਾ, ਉਹਨੇ ਜਦੇ ਦਿਖਾ ਦੇਣੀ। ਔਰ ਤੁਸੀਂ ਇਹ ਦੇਖੋ, ਕੱਲ ਮੈਨੂੰ ਪਤਾ ਸੀ ਇਹਨੇ ਕਿਰਪਾਨ ਪਾਈ ਵੀ ਹੈ ਇੱਕ ਵਾਰ, ਮੈਂ ਫੇਰ ਗੱਲ ਛੇੜਨੀ ਸੀ ਜੇ ਅੱਜ ਬੈਠਦਾ, ਮੈਂ ਕਹਿਣਾ ਸੀ ਜਿਹੜੀ ਪਰਸੋਂ ਖਰੀਦੀ ਹੈ ਦਿਖਾ। ਔਰ ਮੈਨੂੰ ਇਹ ਵੀ ਉਹਨੇ ਕਿਹਾ ਸੀ, ਕਹਿੰਦਾ ਜੀ ਕਛਹਿਰੇ ਔਰ ਕੰਘੇ ਦੀ ਕੋਈ ਗਰੰਟੀ ਨਹੀਂ ਹੈ, ਫੇਰ ਉਹ ਵੀ ਨਹੀਂ ਪਾਏ ਅਜੇ। ਲੇਕਿਨ ਇਹ ਬੰਦੇ ਸਿੱਖ ਕੌਮ ਦੇ ਕਾਬਲ ਨਹੀਂ। ਮੈਂ ਸਪੀਕਰ ਸਾਹਿਬ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਗੁਰਦਾਸ ਜੀ ਨੇ ਕਿਹਾ ਕਿ ਆਪਣੇ ਹੱਥੀਂ ਆਪਣੀ ਜੜ ਆਪ ਪਟਾਵੇ, ਕੁੱਤਾ ਰਾਜ ਬਿਠਾਲੀਐ ਫਿਰ ਚੱਕੀ ਚੱਟੈ। ਆਪਣੇ ਹੱਥੀਂ ਆਪਣੀ ਜੜ ਆਪ ਪੱਟੈ, ਕੁੱਤਾ ਰਾਜ ਬਿਠਾਲੀਐ ਫਿਰ ਚੱਕੀ ਚੱਟੈ। ਇਹਨਾਂ ਨੇ ਉਹ ਕੰਮ ਕਰਿਆ, ਇਹਨਾਂ ਵਾਸਤੇ ਲਿਖੀ ਗਏ ਆ ਉਹ। ਇਹਨਾਂ ਨੇ ਇਹਨਾਂ ਨੂੰ ਸਿੱਖ ਕੌਮ ਨੇ, ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ ਰਾਜ ਦਿੱਤਾ, ਲੇਕਿਨ ਇਹਨਾਂ ਨੇ ਜਿਹੜੇ ਕੁਕਰਮ ਕੀਤੇ ਅੱਜ ਬੈਠੇ ਕਿਉਂ ਨਹੀਂ? ਕਿਉਂਕਿ ਫੇਸ ਨਹੀਂ ਕਰ ਸਕਦੇ ਸਾਨੂੰ।
ਕੌਮ ਨੂੰ ਫੇਸ ਨਹੀਂ ਕਰ ਸਕਦੇ, ਪੰਜਾਬ ਨੂੰ ਫੇਸ ਨਹੀਂ ਕਰ ਸਕਦੇ। ਕਦੇ ਕੋਈ ਬਹਾਨੇ ਪਰ ਭੱਜਣ ਲੱਗਣ, ਕਦੇ ਕੋਈ ਬਹਾਨੇ ਪਰ। ਮੈਂ ਕਹੀ ਜਾ ਰਿਹਾ ਸੀ ਨਾਲ ਦਿਆਂ ਨੂੰ, ਮੈਂ ਕਿਹਾ ਇਹਨਾਂ ਨੇ ਭੱਜਣਾ। ਤੁਸੀਂ ਸਰ ਇਹ ਵੀ ਕਹਿਤਾ ਕਿ ਮੈਂ ਅੱਠ ਵਜੇ ਤੱਕ ਟਾਈਮ ਦਿੰਦਾ, ਜਿੰਨਾ ਮਰਜ਼ੀ ਬੋਲੋ। ਫਿਰ ਤੁਸੀਂ ਇਹ ਵੀ ਕਹਿਤਾ ਬਾਰਾਂ ਵਜੇ ਤੱਕ ਬੋਲ ਲਿਓ ਜਿੰਨਾ ਵੀ ਬੋਲਣਾ ਹੈ। ਲੇਕਿਨ ਅਕਾਲੀ ਦਲ ਦਾ ਪ੍ਰਧਾਨ ਹੋਵੇ, ਬਾਹਰ ਹੋ ਕੇ ਝੂਠ ਬੋਲੇ ਕਿ ਮੈਨੂੰ ਤਾਂ ਸਿਰਫ ਬਾਰਾਂ ਮਿੰਟ ਦੇ ਰਹੇ ਸੀ ਜੀ ਉਹ। ਉਹ ਸਰ ਤੁਸੀਂ ਸਾਰਿਆਂ ਦੇ ਸਾਹਮਣੇ ਔਨ ਰਿਕਾਰਡ ਹੈ, ਪੱਤਰਕਾਰਾਂ ਨੇ ਦੇਖਿਆ, ਲੋਕਾਂ ਨੇ ਦੇਖਿਆ, ਸਾਰਿਆਂ ਨੇ ਦੇਖਿਆ ਕਿ ਤੁਸੀਂ ਕਿਹਾ ਕਿ ਬਾਰਾਂ ਵਜੇ ਤੱਕ ਵੀ ਬੋਲ ਰਹੇ ਸੀ, ਤੁਹਾਨੂੰ ਟਾਈਮ ਦੇਵਾਂਗੇ, ਲੇਕਿਨ ਬਾਹਰ ਜਾ ਕੇ ਕਹਿੰਦੇ ਜੀ ਸਾਨੂੰ ਟਾਈਮ ਨਹੀਂ ਸੀ ਦੇ ਰਹੇ, ਸਿਰਫ ਬਾਰਾਂ ਮਿੰਟ ਦੇ ਰਹੇ ਤੇ ਇਸ ਕਰਕੇ ਨਹੀਂ ਬੋਲੇ। ਇਹ ਬੰਦਿਆਂ ਨੇ ਅੱਜ ਤੱਕ ਜਿਹੜਾ ਅਕਾਲੀ ਦਲ ਦੇ ਖਿਲਾਫ ਬੋਲਿਆ ਉਹਨੂੰ ਇਹਨਾਂ ਨੇ ਖਾਲਿਸਤਾਨੀ ਕਹਿਤਾ ਜੀ ਉਹ ਸਿੱਖ ਹੈ। ਜਿਹੜੀ ਸੰਸਥਾ ਇਹਨਾਂ ਦੇ ਨਾਲ ਬੋਲੀ ਇਹਨਾਂ ਦੇ ਖਿਲਾਫ, ਉਹਦੀ ਟੱਕਰ ਸਿੱਧੀ ਅਕਾਲ ਤਖਤ ਨਾਲ ਬਿਠਾਤੀ, ਆਪ ਬਾਹਰ ਹੋ ਕੇ ਉਹਨਾਂ ਨੂੰ ਕੁਟਾਇਆ ਪੂਰਾ, ਨਾਲ ਸਿੱਖਾਂ ਦਾ ਨੁਕਸਾਨ ਕਰਿਆ। ਇਹ ਇਹਨਾਂ ਦੀ ਹਿਸਟਰੀ ਰਹੀ ਹੈ ਸਰ। ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਈ ਹੈ ਕਹਾਣੀ। ਮੈਂ ਉਸ ਟਾਈਮ ਚਸ਼ਮਦੀਦ ਗਵਾਹ ਹੈ, ਆਪਣੇ ਬਾਦਲ ਸਾਹਿਬ ਬੈਠੇ, ਮਨਪ੍ਰੀਤ ਜੀ, ਗਿਲਜੀਆਂ ਜੀ ਬੈਠੇ ਹੈ, ਇੱਥੇ ਜਲਾਲਪੁਰੀ ਜੀ ਬੈਠੇ, ਅਸੀਂ ਚਸ਼ਮਦੀਦ ਗਵਾਹ ਹੈ। ਸਭ ਤੋਂ ਪਹਿਲੇ ਦਿਨ ਦੋ ਹਜ਼ਾਰ ਸੱਤ ਦੇ ਵਿੱਚ ਖੁਸ਼ੀ-ਖੁਸ਼ੀ ਸਾਰੇ ਜਿੱਤੇ, ਅਸੀਂ ਆਜ਼ਾਦ ਜਿੱਤ ਗਏ। ਮੀਟਿੰਗ ਹੋਈ ਅਕਾਲੀ ਦਲ ਦੀ ਸੀਐਲਪੀ ਲੀਡਰ ਦੀ, ਕੋਈ ਸੀਐਲਪੀ ਦੀ ਉਹਨਾਂ ਮਤਲਬ ਸੌਰੀ ਉਹਨਾਂ ਦੀ ਜਿਹੜੀ ਲੈਜਿਸਲੇਟਿਵ ਐਮਐਲਏ ਉਹਨਾਂ ਦੀ ਮੀਟਿੰਗ ਹੋਈ ਸਾਰਿਆਂ ਦੀ ਇਕੱਠੀ। ਕੋਈ ਖੁਸ਼ੀ ਨਾ ਮਨਾਵੇ ਕਿ ਜੀ ਜਿੱਤ ਕੇ ਆਏ। ਸੱਚੇ ਸੌਦੇ ਵਾਲੇ ਨੂੰ ਦੇਖੋ, ਸੱਚੇ ਸੌਦੇ ਵਾਲੇ ਨੂੰ ਦੇਖੋ, ਉਹਨੇ ਵੋਟਾਂ ਕਾਂਗਰਸ ਨੂੰ ਪਾਤੀਆਂ। ਡਿਊਟੀ ਬਾਦਲ ਸਾਹਿਬ ਦੀ ਲੱਗ ਗਈ ਕਿ ਜੀ ਜੋ ਤੁਸੀਂ ਕਰਨਾ ਅਸੀਂ ਤੁਹਾਡੇ ਸਾਰਿਆਂ ਦੇ ਤੁਹਾਨੂੰ ਅਧਿਕਾਰ ਦਿੱਤੇ, ਸੱਚੇ ਸੌਦੇ ਵਾਲੇ ਨੂੰ ਦੇਖਣਾ ਹੀ ਦੇਖਣਾ। ਸੁਖਬੀਰ ਬਾਦਲ ਨੇ ਬਣਾਈ ਰਮਜ, ਸੱਚੇ ਸੌਦੇ ਵਾਲੇ ਕੋਲ ਪਹਿਰਾਵਾ ਭੇਜਿਆ, ਇੱਕ ਵਿਉਂਤ ਦੇ ਨਾਲ ਸਿੱਖ ਕੌਮ ਨੂੰ ਸੱਚੇ ਸੌਦੇ ਨੂੰ ਲੜਾ ਕੇ ਸਿੱਖ ਮਰਵਾਤੇ। ਉਸ ਤੋਂ ਬਾਅਦ ਸੱਚੇ ਸੌਦੇ ਵਾਲੇ ਨਾਲ ਫੈਸਲਾ ਕਰ ਲਿਆ। ਸੱਚੇ ਸੌਦੇ ਵਾਲਾ ਕਹਿੰਦਾ ਕਹਿੰਦਾ ਆਪਣੀ ਕਾਹਦੀ ਲੜਾਈ ਹੈ ਯਾਰ, ਪਿਛਲੀ ਵਾਰ ਉਹਨਾਂ ਨੂੰ ਪਾਈਆਂ ਸੀ, ਐਤਕੀ ਤੁਹਾਨੂੰ ਪਾ ਦਾਂਗਾ, ਪੈਸੇ ਦੱਸੋ ਕਿੰਨੇ ਚਾਹੀਦੇ, ਫੈਸਲਾ ਕਰੋ। ਫੈਸਲਾ ਕਰਕੇ ਵੀ ਅਗਲੀ ਵਾਰੀ ਵੋਟਾਂ ਸਾਨੂੰ ਪਾਈ। ਸਾਰੇ ਕੰਮਾਂ ਦੇ ਵਿੱਚ ਭਾਈਵਾਲ ਹੋ ਗਏ, ਅਗਲੀ ਵਾਰੀ ਵੋਟਾਂ ਲੈ ਲਈਆਂ। ਉਸ ਤੋਂ ਬਾਅਦ ਜਦ ਕਿਸਾਨਾਂ ਦਾ ਸਾਰੀ ਦੁਨੀਆ ਜਾਣਦੀ, ਪੰਜਾਬ ਦੇ ਵਿੱਚ ਕਿਸਾਨਾਂ ਨੇ ਐਜੀਟੇਸ਼ਨ ਕਰਿਆ, ਚਿੱਟੀ ਮੱਖੀ ਪੈ ਗਈ, ਕਿਸਾਨ ਕਿਸੇ ਤਰ੍ਹਾਂ ਲੋਟ ਨਾ ਆਵੇ, ਕਿਸਾਨਾਂ ਦੀ ਇਹਨਾਂ ਨੂੰ ਵੋਟ ਬੜੀ ਪੈਂਦੀ ਸੀ, ਬੇਵਕੂਫ ਬਣਾਉਣੇ ਨੂੰ ਬਾਦਲ ਤੁਹਾਨੂੰ ਪਤਾ ਕਿੰਨਾ ਗੁੱਝਾ ਅੰਦਰ ਤੇ, ਹਮੇਸ਼ਾ ਕਿਸਾਨਾਂ ਦੀ ਬੇਵਕੂਫ ਬਣਾ ਕੇ ਵੋਟ ਲੈਂਦਾ ਰਿਹਾ। ਜਦ ਕਿਸਾਨ ਉਲਟ ਹੋ ਗਏ, ਇਹਨਾਂ ਨੇ ਲੋਕਾਂ ਦੀ ਇੰਟੈਂਸ਼ਨ ਡਾਇਵਰਟ ਕਰਨ ਵਾਸਤੇ ਜਿੰਨੀਆਂ ਬੇਅਦਬੀਆਂ ਕਰਾਈਆਂ ਉਹ ਸੁਖਬੀਰ ਬਾਦਲ ਨੇ ਕਰਵਾਈਆਂ।
ਸੱਚੇ ਸੌਦੇ ਵਾਲੇ ਨਾਲ ਮਿਲ ਕੇ ਇਹਨਾਂ ਨੇ ਸਾਰੀਆਂ ਬੇਅਦਬੀਆਂ ਕਰਾਈਆਂ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਇਹੀ ਰਿਪੋਰਟ ਕਹਿੰਦੀ ਹੈ। ਇਹ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਪੈੜ ਬਾਦਲਾਂ ਦੇ ਘਰ ਜਾਂਦੀ ਹੈ। ਕੈਪਟਨ ਅਮਰਿੰਦਰ ਸਿੰਘ ਜੀ ਦੋ ਸਾਲ ਪਹਿਲਾਂ ਕਹਿ ਚੁੱਕੇ ਹੈ, ਉਸ ਤੋਂ ਬਾਅਦ ਜਿੰਨਾ ਵੀ ਟਾਈਮ ਹੋਇਆ, ਕਿ ਜੀ ਬਾਦਲਾਂ ਦੇ ਘਰ ਤੋਂ ਇਹ ਪੈੜ ਜਾਂਦੀ, ਇਹਨਾਂ ਨੇ ਇਹ ਬੇਅਦਬੀਆਂ ਕਰਵਾਈਆਂ ਇੰਟੈਂਸ਼ਨ ਡਿਵਰਟ ਕਰਨ ਵਾਸਤੇ ਪੰਜਾਬ ਦੇ ਹਾਲਾਤ ਵਿੱਚ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਅਜੇ ਸੀਐਮ ਸਾਹਿਬ ਨੇ ਬੋਲਣਾ, ਮੇਰੇ ਪਾਸ ਕਾਫੀ ਕੁਝ ਬੋਲਣ ਨੂੰ ਸੀਗਾ, ਲੇਕਿਨ।
Thank you, thank you, thank you. Wind up ਕਰ ਲਓ।